You should never give him a fucking license. And the third, he's carrying a license from three fucking states.
America 'ਚ ਹੋਇਆ ਸੜਕ ਹਾਦਸਾ ਇਸ ਵੇਲੇ ਵੱਡੀ ਖਬਰ ਬਣਿਆ ਹੋਇਆ ਹੈ। ਹੁਣ ਅਮਰੀਕਾ ਦਾ ਇੱਕ ਗੋਰਾ ਟਰੱਕ ਡਰਾਈਵਰ ਹਰਜਿੰਦਰ ਦੇ ਹੱਕ ਵਿੱਚ ਆਇਆ ਤੇ ਉਸਨੇ ਅਜਿਹੇ ਵੱਡੇ ਖੁਲਾਸੇ ਕੀਤੇ ਹਨ ਜੋ ਹਰਜਿੰਦਰ ਨੂੰ ਸਖਤ ਸਜ਼ਾ ਤੋਂ ਬਚਾ ਸਕਦੇ ਹਨ, ਕਿਉਂਕਿ ਇਸ ਹਾਦਸੇ ਵਿੱਚ ਸਾਰਾ ਕਸੂਰ ਹਰਜਿੰਦਰ ਇਕੱਲੇ ਦਾ ਨਹੀਂ, ਇਹ ਪੂਰੇ ਅਮਰੀਕਾ ਦੇ ਸਿਸਟਮ ਦੀ ਵੀ ਗਲਤੀ ਹੈ। ਜੇ ਤੁਸੀਂ ਵੀ ਹਰਜਿੰਦਰ ਦੇ ਹੱਕ ਵਿੱਚ ਹੋ ਤਾਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਲਿਖ ਕੇ ਅਰਦਾਸ ਕਰਿਓ ਕਿ ਉਹ ਸਖਤ ਸਜ਼ਾ ਤੋਂ ਬਚ ਸਕੇ। ਆਓ ਹੁਣ ਤੁਹਾਨੂੰ ਦੱਸਦੇ ਹਾਂ ਕਿ ਗੋਰੇ ਟਰੱਕ ਡਰਾਈਵਰ ਨੇ ਕੀ ਕੁਝ ਕਿਹਾ। ਪੂਰੀ ਵੀਡੀਓ ਲਾਸਟ ਤੱਕ ਜ਼ਰੂਰ ਦੇਖੋ। ਮੈਂ ਉਹ ਬੰਦਾ ਸੀ ਜਿਸ ਨੇ ਫਲੋਰੀਡਾ ਟਰਨਪਾਈਕ ਤੇ ਯੂ ਟਰਨ ਲੈਣ ਵਾਲੇ ਡਰਾਈਵਰ ਬਾਰੇ ਕੁਝ ਵੀ ਨਾ ਕਹਿਣ ਦਾ ਫੈਸਲਾ ਕੀਤਾ ਸੀ। ਸੋਚਿਆ ਸੀ ਕਿ ਚੁੱਪ ਰਹਿਣਾ ਹੀ ਠੀਕ ਹੈ, ਪਰ ਅੱਜ ਮੈਨੂੰ ਗੱਲ ਕਰਨੀ ਪੈ ਰਹੀ ਹੈ, ਕਿਉਂਕਿ ਕੱਲ੍ਹ ਟੈਕਸਸ ਦੇ ਇੱਕ ਟਰੱਕ ਸਟਾਪ ਤੇ ਜੋ ਵਾਪਰਿਆ, ਉਸਨੇ ਮੇਰਾ ਦਿਲ ਝੰਜੋੜ ਕੇ ਰੱਖ ਦਿੱਤਾ। ਉੱਥੇ ਇੱਕ ਪੰਜਾਬੀ ਨੌਜਵਾਨ ਲਵਜ਼ ਸਟੋਰ ਤੋਂ ਬਾਹਰ ਆ ਰਿਹਾ ਸੀ ਤਾਂ ਕਿਸੇ ਨੇ ਜਾਣਬੁੱਝ ਕੇ ਉਸ ਦੇ ਸਾਹਮਣੇ ਦਰਵਾਜ਼ਾ ਜ਼ੋਰ ਨਾਲ ਬੰਦ ਕਰ ਦਿੱਤਾ। ਸਵਾਲ ਇਹ ਹੈ ਕਿ ਇੱਕ ਬੰਦੇ ਦੀ ਗਲਤੀ ਕਰਕੇ ਪੂਰੀ ਕੌਮ ਨੂੰ ਕਿਉਂ ਸਹਿਣਾ ਪੈ ਰਿਹਾ ਹੈ? ਇੱਕ ਡਰਾਈਵਰ ਨੇ ਜੇ ਮੂਰਖਤਾ ਵਾਲਾ ਫੈਸਲਾ ਲਿਆ, ਹਾਦਸਾ ਹੋਇਆ, ਤਿੰਨ ਬੇਕਸੂਰ ਲੋਕਾਂ ਦੀ ਜਾਨ ਚਲੀ ਗਈ, ਪਰ ਇਸ ਦਾ ਮਤਲਬ ਇਹ ਨਹੀਂ ਕਿ ਸਾਰੇ ਭਾਰਤੀ ਜਾਂ ਸਾਰੇ ਪੰਜਾਬੀ ਹੀ ਦੋਸ਼ੀ ਹਨ। ਇੱਕ ਬੰਦੇ ਦੀ ਗਲਤੀ ਦੀ ਸਜ਼ਾ ਪੂਰੀ ਕੌਮ ਨੂੰ ਕਿਉਂ ਮਿਲ ਰਹੀ ਹੈ? ਮੈਨੂੰ ਇਹ ਗੱਲ ਸਭ ਤੋਂ ਵੱਧ ਚੁੱਭਦੀ ਹੈ ਕਿ ਕੁਝ ਨੇਤਾ ਤੇ ਰਾਜਨੀਤਿਕ ਲੋਕ ਇਸ ਮਾਮਲੇ ਨੂੰ ਆਪਣਾ ਪੋਲੀਟੀਕਲ ਪ੍ਰੋਪੋਗੰਡਾ ਬਣਾਉਣ 'ਚ ਲੱਗੇ ਹੋਏ ਨੇ। ਜੇਡੀ ਵੈਂਸ ਵਰਗੇ ਨੇਤਾ ਇਸ ਮਾਮਲੇ ਨੂੰ ਵਧਾ ਚੜ੍ਹਾ ਕੇ ਪੇਸ਼ ਕਰ ਰਹੇ ਨੇ ਤਾਂ ਜੋ ਪੂਰੀ ਕੌਮ ਨੂੰ ਬਦਨਾਮ ਕੀਤਾ ਜਾ ਸਕੇ। ਹਰਜਿੰਦਰ ਨਾਲ ਕਿਉਂ ਕੀਤਾ ਜਾ ਰਿਹਾ ਇਸ ਤਰ੍ਹਾਂ? ਕੀ ਕੀ ਉਹ ਉਸ ਪੱਗ ਬੰਨ੍ਹਦਾ ਤਾਂ ਕਰਕੇ, ਜਾਂ ਸਿਰਫ ਇਸ ਲਈ ਕਿ ਕੀ ਉਹ ਪੰਜਾਬੀ ਹੈ? ਲੋਕ ਉਸ ਨੂੰ ਇਲੀਗਲ ਏਲੀਅਨ ਵੀ ਕਹਿ ਰਹੇ ਨੇ, ਪਰ ਸੋਚੋ, ਏਲੀਅਨ ਕੌਣ ਹੁੰਦਾ ਹੈ? ਉਹ ਵੀ ਇੱਕ ਜਾਨਵਰ, ਉਹ ਵੀ ਇੱਕ ਇਨਸਾਨ ਸੀ, ਜਾਨਵਰ ਨਹੀਂ। ਉਸ ਦੇ ਮਾਪਿਆਂ ਨੇ ਉਸ ਨੂੰ ਨਾਮ ਦਿੱਤਾ ਸੀ, ਉਸ ਨੂੰ ਉਸ ਦੇ ਨਾਮ ਨਾਲ ਬੁਲਾਓ। ਏਲੀਅਨ ਕਿਵੇਂ? ਕੀ ਉਸ ਦੇ ਸੱਤ ਹੱਥ ਨੇ ਜਾਂ ਪੰਜਾਹ ਲੱਤਾਂ ਨੇ, ਜਾਂ ਉਹ ਮਨੁੱਖ ਨਹੀਂ? ਇਹ ਸਾਰੇ ਸ਼ਬਦ ਸਿਰਫ ਘ੍ਰਿਣਾ ਫੈਲਾਉਣ ਲਈ ਵਰਤੇ ਜਾਂਦੇ ਹਨ। ਮੰਨ ਲਿਆ ਕਿ ਉਹ ਬੰਦਾ ਗੈਰ ਕਾਨੂੰਨੀ ਤਰੀਕੇ ਦੇ ਨਾਲ ਦੇਸ਼ ਵਿੱਚ ਦਾਖਲ ਹੋਇਆ ਸੀ, ਪਰ ਉਸ ਨੂੰ ਅੰਦਰ ਕਿਸ ਨੇ ਆਉਣ ਦਿੱਤਾ? ਇੱਥੇ ਬੈਠੇ ਰਾਜਨੀਤਿਕ ਨੇਤਾ ਹੀ ਤਾਂ ਸਿਸਟਮ ਬਣਾਉਂਦੇ ਨੇ। ਜਦੋਂ ਉਸ ਨੂੰ ਵੀਜ਼ਾ ਮਿਲਿਆ, ਲਾਇਸੈਂਸ ਮਿਲਿਆ, ਦੇਸ਼ ਵਿੱਚ ਟਿਕਣ ਦੀ ਇਜਾਜ਼ਤ ਮਿਲੀ, ਇਹ ਸਭ ਕਿਸ ਨੇ ਦਿੱਤਾ? ਤੁਸੀਂ ਹੀ ਤਾਂ ਦਿੱਤਾ ਹੈ। ਹੁਣ ਟੀਵੀ ਤੇ ਬੈਠ ਕੇ ਉਸ ਬੰਦੇ ਨੂੰ ਦੋਸ਼ੀ ਕਿਉਂ ਬਣਾ ਰਹੇ ਹੋ?
ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਉਸ ਦੇ ਕੋਲ ਇੱਕ ਨਹੀਂ, ਤਿੰਨ ਤਿੰਨ ਸੂਬਿਆਂ ਦੇ ਲਾਇਸੈਂਸ ਨਿਕਲੇ, ਵਾਸ਼ਿੰਗਟਨ, ਨਿਊਯਾਰਕ, ਕੈਲੀਫੋਰਨੀਆ ਤੇ ਸ਼ਾਇਦ ਮੈਕਸੀਕੋ ਦਾ ਵੀ ਹੋਵੇ। ਇਹ ਗਲਤੀ ਕਿਸ ਦੀ ਹੈ, ਸਿਸਟਮ ਦੀ ਜਾਂ ਪੂਰੀ ਕੌਮ ਦੀ? ਪਰ ਅਫਸੋਸ ਇਹ ਹੈ ਕਿ ਹੁਣ ਸਾਰੇ ਭਾਰਤੀ, ਖਾਸ ਕਰ ਪੰਜਾਬੀ ਕੌਮ ਨੂੰ ਬਿਨਾਂ ਕਾਰਨ ਦੋਸ਼ੀ ਠਹਿਰਾਇਆ ਜਾ ਰਿਹਾ ਹੈ। ਸੱਚ ਇਹ ਹੈ ਕਿ ਉਹ ਇੱਕ ਬੇਵਕੂਫੀ ਫੈਸਲਾ ਸੀ ਉਸ ਸਮੇਂ ਯੂ ਟਰਨ ਲੈਣ ਦਾ ਹਰਜਿੰਦਰ ਦਾ। ਚਲੋ ਉਸਨੇ ਜੇ ਬੇਵਕੂਫੀ ਵਾਲਾ ਫੈਸਲਾ ਕਰ ਹੀ ਲਿਆ ਤੇ ਤਿੰਨ ਲੋਕ ਮਾਰੇ ਗਏ, ਤੇ ਮੈਂ ਉਹਨਾਂ ਪਰਿਵਾਰਾਂ ਲਈ ਵੀ ਦੁਖੀ ਹਾਂ। ਮੇਰੇ ਦਿਲ ਦੇ ਵਿੱਚੋਂ ਉਹਨਾਂ ਲਈ ਵੀ ਦੁਆ ਨਿਕਲਦੀ ਹੈ, ਰੱਬ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ। ਪਰ ਹਰਜਿੰਦਰ ਦੇ ਦੋਸ਼ ਨੂੰ ਬਾਕੀ ਸਾਰਿਆਂ ਤੇ ਨਾ ਮੜ੍ਹਿਆ ਜਾਵੇ। ਪਰ ਇਹ ਵੀ ਸੱਚ ਹੈ ਕਿ ਬਾਕੀ ਸਾਰੇ ਭਾਰਤੀ ਜੋ ਇਸ ਦੇਸ਼ ਵਿੱਚ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਹਨ, ਉਹਨਾਂ ਨੂੰ ਬਿਨਾਂ ਕਾਰਨ ਸਜ਼ਾ ਨਹੀਂ ਮਿਲਣੀ ਚਾਹੀਦੀ। ਉਹ ਲੋਕ ਜੋ ਸਾਲਾਂ ਤੋਂ ਇੱਥੇ ਰਹਿ ਰਹੇ ਹਨ ਜਾਂ ਉਹ ਜੋ ਇੱਥੇ ਹੀ ਜੰਮੇ ਹਨ, ਉਹਨਾਂ ਨੂੰ ਕਿਸੇ ਹੋਰ ਦੀ ਗਲਤੀ ਦਾ ਭੁਗਤਾਨ ਨਹੀਂ ਕਰਨਾ ਚਾਹੀਦਾ। ਇੱਕ ਬੰਦੇ ਦੀ ਗਲਤੀ ਦਾ ਮਤਲਬ ਇਹ ਨਹੀਂ ਕਿ ਪੂਰੀ ਕੌਮ ਉਸ ਵਰਗੀ ਹੈ। ਜਿਵੇਂ ਹੱਥ ਦੀਆਂ ਪੰਜੇ ਉਂਗਲਾਂ ਇੱਕੋ ਵਰਗੀਆਂ ਨਹੀਂ ਹੁੰਦੀਆਂ, ਉਸੇ ਤਰ੍ਹਾਂ ਕੌਮ ਦੇ ਵਿੱਚ ਸਾਰੇ ਲੋਕ ਵੀ ਇੱਕੋ ਵਰਗੇ ਨਹੀਂ ਹੋ ਸਕਦੇ। ਮੈਂ ਆਪ ਪੰਜਾਬੀ ਨਹੀਂ ਹਾਂ, ਨਾ ਹੀ ਮੈਂ ਭਾਰਤ ਤੋਂ ਹਾਂ, ਫਿਰ ਵੀ ਮੈਨੂੰ ਇਹ ਦੇਖ ਕੇ ਦੁੱਖ ਹੁੰਦਾ ਹੈ ਕਿ ਇੱਕ ਬੰਦੇ ਦੀ ਗਲਤੀ ਕਰਕੇ ਪੂਰੀ ਕੌਮ ਨੂੰ ਘਟੀਆ ਨਿਗਾਹ ਨਾਲ ਦੇਖਿਆ ਜਾ ਰਿਹਾ ਹੈ। ਮੈਨੂੰ ਸਭ ਤੋਂ ਵੱਧ ਦੁੱਖ ਉਹਨਾਂ ਪਰਿਵਾਰਾਂ ਲਈ ਵੀ ਹੈ ਜਿਨ੍ਹਾਂ ਨੇ ਇਸ ਹਾਦਸੇ ਦੇ ਵਿੱਚ ਆਪਣਿਆਂ ਨੂੰ ਗਵਾਇਆ। ਤੇ ਦੂਜੀ ਗੱਲ, ਹਰਜਿੰਦਰ ਕੱਲੇ ਦਾ ਇਸ ਵਿੱਚ ਕੋਈ ਦੋਸ਼ ਨਹੀਂ ਹੈ, ਕਿਉਂਕਿ ਇਹ ਇੱਕ ਹਾਦਸਾ ਹੈ, ਨਾ ਕਿ ਸੋਚ ਸਮਝ ਕੇ ਕੀਤਾ ਗਿਆ ਕਤਲ। ਤੇ ਆਓ ਹੁਣ ਤੁਹਾਨੂੰ ਦਿਖਾਉਂਦੇ ਹਾਂ ਉਹ ਵੀਡੀਓ ਜਿਹਦੇ ਵਿੱਚ ਗੋਰੇ ਡਰਾਈਵਰ ਵੀਰ ਨੇ ਇਹ ਸਾਰੀ ਵਾਰਤਾਲਾਪ ਲੋਕਾਂ ਦੇ ਸਾਹਮਣੇ ਪੇਸ਼ ਕੀਤੀ ਹੈ। ਤੇ ਜੇ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਕਿ ਇਸ ਤਰ੍ਹਾਂ ਦੀਆਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ। ਆਓ ਹੁਣ ਦੇਖਦੇ ਹਾਂ ਪੂਰੀ video.
I was the one guy who decided to not say anything about the guy who made a U-turn on a Florida Turnpike. But today is the day that I'm gonna talk about it. And the reason I'm gonna talk about it because yesterday I was at the truck stop in Texas and one of the Punjabi guy was walking out of the, the door at the Love's, and one of the guys slammed the door at him. I just don't understand that why you have to treat whole community because of one person mistake. There was a one guy who made a dumb fucking decision, and because of that, I don't think that all Indian people have to suffer. You don't have to treat everybody. The fucking J D Vance, the governor of California, the governor of Florida. What the fuck? What's going on? I just don't understand. All because of his fucking turban, you have to fucking treat him that way? Or the whole fucking community. Oh, illegal alien. Illegal alien. What the fuck is illegal alien? He was a fucking human being. He, there His parents give him a fucking name. Call him by the name. What do you mean, alien? He doesn't have a nose. What do he have, six, seven hands? What do he have, fifty, sixty legs? What, what, what the fuck? What do you even know about the alien? He crossed into the country illegally. Okay, but who give him a fucking permission? You motherfucker, you politician piece of shit. You let him into the country. You let him stay here. And now you just blah, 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 blah on a fucking T V, Bilal. What the fuck? You shouldn't let him get into this country at the first place. Second, you should never give him a, you should never give him a fucking license. And the third, he's carrying a license from three fucking states. Not only one, the fucking Washington, New York, and California, and I don't know, from Mexico also probably. And now you're blaming every single other Indian people. Why? Why? Why have to J D Vance have to get involved in this and use this as a political propaganda? Why? Why they have to bring this up and then rack down the whole fucking community? Why? I just don't understand. He was a one dumb bitch, dumb motherfucker who made a dumb fucking decision and killed three people, and I feel sorry for their family from bottom of my heart. But all other Indian people who were in this country legally, they've been staying here for a long period of time, or some of them who were even born here, they don't have to suffer because of one dumb mistake that someone else made it. Or we go, oh, all of you guys are like that. One guy have nothing to do with the fucking whole community, okay? Not every, not the same way these fucking five fingers are not same, the same way the whole community is not, not same. I'm not saying that, I'm not, I have nothing to do with Punjabis. I'm not Punjabi, look. I'm not Punjabi, I'm not from India, but still, I feel bad how every other people are getting treated. And on the top of that, I feel sorry for their family, for their loss, from, from bottom of my heart. God give them a better place in heaven.